ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। Amritpal Singh ਹੋਰਾਂ ਨੇ ਖਡੂਰ ਸਾਹਿਬ ਦੇ ਸੰਸਦ ਮੈਂਬਰ ਵਜੋਂ ਅੱਜ ਲੋਕ ਸਭਾ ਦੇ ਸਪੀਕਰ ਦੇ ਕੈਬਨ 'ਚ ਜਾ ਕੇ ਭਾਰਤੀ ਸੰਵਿਧਾਨ ਅਨੁਸਾਰ ਸੰਸਦ ਮੈਂਬਰੀ ਦੀ ਸਹੁੰ ਚੁੱਕ ਲਈ ਹੈ ਤੇ ਸਹੁੰ ਚੁੱਕਣ ਦੇ ਨਾਲ ਹੀ ਇਹ ਚਰਚਾ ਜ਼ੋਰ ਫੜਦੀ ਜਾ ਰਹੀ ਹੈ ਕਿ ਕੀ ਹੁਣ Amritpal Singh ਤੋਂ NSA ਹਟੇਗਾ। Amritpal Singh ਹੋਰਾਂ ਦੇ ਉੱਤੇ NSA ਲੱਗਾ, NSA ਤਹਿਤ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ ਤੇ ਜੇਲ੍ਹ ਦੇ ਅੰਦਰੋਂ ਹੀ ਉਹਨਾਂ ਨੇ ਚੋਣ ਲੜੀ ਤੇ ਖਡੂਰ ਸਾਹਿਬ ਹਲਕੇ ਤੋਂ ਪੂਰੇ ਪੰਜਾਬ ਦੇ ਸਾਰੇ ਲੋਕ ਸਭਾ ਹਲਕਿਆਂ ਚੋਂ ਸਭ ਤੋਂ ਵੱਧ ਵੋਟਾਂ ਨਾਲ Amritpal Singh member parliament ਬਣੇ। 1,97,210 ਵੋਟਾਂ ਨਾਲ ਖਡੂਰ ਸਾਹਿਬ ਹਲਕੇ ਤੋਂ ਜਿੱਤ ਕੇ Amritpal Singh ਜੇਲ੍ਹ 'ਚ ਬੈਠੇ ਹੀ ਮੈਂਬਰ ਪਾਰਲੀਮੈਂਟ ਬਣੇ। ਬੇਸ਼ੱਕ ਉਹਨਾਂ ਤੇ ਵੱਖ-ਵੱਖ ਕੇਸ ਚੱਲਦੇ ਨੇ, ਪਰ NSA ਤਹਿਤ ਇਹ ਚਰਚਾ ਕਾਨੂੰਨੀ ਮਾਹਰ ਵੀ ਕਰ ਰਹੇ ਨੇ, ਇਹ ਉਹਨਾਂ ਦੇ ਸਮਰਥਕ ਵੀ ਕਰ ਰਹੇ ਨੇ, ਉਹਨਾਂ ਦੇ ਵਕੀਲ ਵੀ ਸਿਰ ਜੋੜ ਕੇ ਦੇਖ ਰਹੇ ਨੇ ਕਿ ਇਹਦੇ ਤੇ ਕਿਵੇਂ ਅੱਗੇ ਵਧਿਆ ਜਾਵੇ ਤੇ ਮੀਡੀਆ ਦੇ ਗਲਿਆਰਿਆਂ 'ਚ ਵੀ ਇਸ ਗੱਲ ਦੀ ਚਰਚਾ ਕਿ ਕੀ ਹੁਣ Amritpal Singh ਨੂੰ ਮੁੱਖ ਧਾਰਾ 'ਚ ਵਾਪਸੀ ਦਾ ਮੰਨਿਆ ਜਾਏਗਾ ਕਿ ਸੰਵਿਧਾਨ ਅਨੁਸਾਰ ਸਹੁੰ ਚੁੱਕਣਾ, ਜਦੋਂ ਕਿ ਉਹਨਾਂ ਦਾ ਸੰਵਿਧਾਨਕ ਹੱਕ ਬਣਦਾ ਸੀ, ਜਦੋਂ ਲੋਕ ਫਤਵੇ ਅਨੁਸਾਰ ਉਹ ਜਿੱਤੇ ਨੇ ਤਾਂ ਉਹਨਾਂ ਨੂੰ ਸਹੁੰ ਚੁਕਾਈ ਜਾਵੇ। 60 ਦਿਨਾਂ ਦੀ ਜਿਹੜੀ ਤਲਵਾਰ ਲਟਕ ਰਹੀ ਸੀ ਉਹ ਮਾਮਲਾ ਵੀ ਖਤਮ ਹੋ ਗਿਆ ਹੁਣ ਤਾਂ, ਕਿਉਂਕਿ ਬਕਾਇਦਾ ਤੌਰ ਤੇ ਅੰਮ੍ਰਿਤਸਰ ਪੁਲਿਸ ਡਿਬਰੂਗੜ੍ਹ ਜੇਲ੍ਹ ਗਈ, ਜਿਹਦੀ ਅਗਵਾਈ SSP ਦਿਹਾਤੀ ਸਤਿੰਦਰ ਸਿੰਘ ਕਰ ਰਹੇ ਸੀ। ਉਹਨਾਂ ਦੀ ਟੀਮ ਨੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅੱਜ ਸਵੇਰੇ 4 ਵਜੇ Amritpal Singh ਨੂੰ ਪਹਿਲਾਂ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਲਿਆਂਦਾ, ਫਿਰ ਏਅਰ ਬੱਸ ਦੇ ਵਿੱਚ ਬਿਠਾਇਆ, ਫਿਰ ਫੌਜ ਦੇ ਏਅਰਕ੍ਰਾਫਟ ਦੇ ਰਾਹੀਂ ਦਿੱਲੀ ਏਅਰਪੋਰਟ ਲਿਆਂਦਾ। ਦਿੱਲੀ ਏਅਰਪੋਰਟ ਤੋਂ ਦਿੱਲੀ ਪੁਲਿਸ ਦੇ ਨਾਲ ਕਾਫਲੇ ਦੇ ਰੂਪ ਦੇ ਵਿੱਚ ਭਾਰਤੀ ਸੰਸਦ ਵੱਲ ਨੂੰ ਵਧੇ, 40 ਮਿੰਟ ਸੰਸਦ ਦੇ ਅੰਦਰ ਗੁਜ਼ਾਰੇ ਤੇ ਉਸ ਦੌਰਾਨ Amritpal Singh ਨੇ ਲੋਕ ਸਭਾ ਸਪੀਕਰ ਦੇ ਕੈਬਨ 'ਚ ਜਾ ਕੇ ਸਹੁੰ ਚੁੱਕੀ। ਅਜੇ ਤੱਕ ਉਹਦੀ ਫੋਟੋ ਜਾਂ ਵੀਡੀਓਗ੍ਰਾਫੀ ਕੋਈ ਬਾਹਰ ਨਹੀਂ ਆਉਣ ਦਿੱਤੀ ਗਈ, ਕਿਉਂਕਿ ਵੈਸੇ ਤਾਂ ਪਰਿਵਾਰਕ ਤੌਰ ਤੇ ਵੀ ਇਸ ਸਫ਼ਰ ਦੇ ਦੌਰਾਨ ਵੀ, ਪੈਰੋਲ ਦੇ ਦੌਰਾਨ ਵੀ ਇਹ ਸ਼ਰਤਾਂ 'ਚ ਵੀ ਸ਼ਰਤ ਸੀ ਕਿ ਉਹਦੀ ਕੋਈ ਵੀਡੀਓਗ੍ਰਾਫੀ, ਕੋਈ ਫੋਟੋਗ੍ਰਾਫੀ ਨਹੀਂ ਹੋਏਗੀ। ਪਰ ਕੁਝ ਧਿਰਾਂ ਕਹਿੰਦੀਆਂ ਕਿ ਇਸ ਫੋਟੋਗ੍ਰਾਫੀ ਦੇ ਹਵਾਲੇ ਨਾਲ ਇਹ ਇਸ ਪਹਿਲੂ ਤੇ ਵੀ ਗੌਰ ਸੀਗਾ ਕਿ ਕਿਤੇ ਕੋਈ ਉਹਨਾਂ ਵੱਲੋਂ ਕੋਈ ਨਾਅਰਾ ਹੈ, ਕੋਈ ਟਿੱਪਣੀ, ਕਿਉਂਕਿ ਸ਼ਰਤਾਂ 'ਚ ਇਹ ਵੀ ਲਿਖਿਆ ਕਿ ਤੁਸੀਂ ਇਸ ਪੈਰੋਲ ਦੇ ਦੌਰਾਨ ਸਿਰਫ ਸਹੁੰ ਚੁੱਕੋਗੇ, ਉਹ ਤੋਂ ਬਿਨਾਂ ਤੁਸੀਂ ਕੋਈ ਵੀ ਰਾਸ਼ਟਰੀ, ਮਤਲਬ ਕਿ ਰਾਸ਼ਟਰੀ ਹਿੱਤ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਜਾਂ ਬਿਆਨ ਨਹੀਂ ਦਓਗੇ। ਪਰ ਹੁਣ ਇਹ ਇਸ ਪਹਿਲੂ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਮੋੜਾ ਪੈਂਦਾ, ਜਦੋਂ ਕਿ ਪਰਿਵਾਰ ਚਾਹੁੰਦਾ ਸੀ ਕਿ Amritpal Singh ਅੱਜ ਪੰਜਾਬ ਆਉਂਦੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਦੇ, ਆਪਣੇ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦੇ, ਪਿੰਡ ਆਉਂਦੇ, ਪਰ ਅਗਲੇ ਕਹਿੰਦੇ ਨਹੀਂ ਭਾਈ, ਪਰਿਵਾਰ ਦੀ ਮੁਲਾਕਾਤ ਵੀ ਦਿੱਲੀ ਹੋਆ, ਕਿਉਂਕਿ 10 ਸ਼ਰਤਾਂ ਦੇ ਤਹਿਤ ਪੈਰੋਲ ਸੀ। ਮੈਂ ਉਹਦੇ ਪਰ ਆ ਜਾਂਦਾ। ਸੋ Amritpal Singh ਹੋਰਾਂ ਦੀ ਪੈਰੋਲ ਜਿਹੜੀ ਸੀਗੀ ਉਹ 10 ਸ਼ਰਤਾਂ ਦੇ ਆਧਾਰਿਤ ਸੀ। ਇਸੇ ਆਧਾਰ ਤੇ ਉਹਨਾਂ ਨੂੰ ਬਾਹਰ ਲਿਆ ਕੇ ਸਹੁੰ ਚੁਕਾਈ ਗਈ। 10 ਸ਼ਰਤਾਂ ਦੀ ਸ਼ਰਤ ਸੀਗੀ ਕਿ ਜੇਲ੍ਹ ਤੋਂ ਜੇਲ੍ਹ ਤੱਕ ਸਾਰੀ ਜ਼ਿੰਮੇਵਾਰੀ SSP Amritsar ਦਿਹਾਤੀ ਸਤਿੰਦਰ ਸਿੰਘ ਦੀ ਹੋਏਗੀ।
ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲੈ ਕੇ ਜਾਣਾ ਤੇ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਲੈ ਕੇ ਆਉਣਾ। 4 ਜਾਂ 4 ਦਿਨਾਂ ਦੀ ਘੱਟ ਪੈਰੋਲ ਸਹੁੰ ਚੁਕਾਉਣ ਲਈ ਹੈ ਕਹਿੰਦੇ। ਤੇ ਉਸ ਲਈ ਐਸਐਸਪੀ ਅੰਮ੍ਰਿਤਸਰ ਦਿਹਾਤੀ, ਕਿਉਂਕਿ NSA ਤਹਿਤ ਅੰਮ੍ਰਿਤਸਰ 'ਚੋਂ ਮਾਮਲਾ ਦਰਜ ਹੁੰਦਾ, ਉੱਥੋਂ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਂਦਾ, ਸੋ ਇਸ ਲਈ ਅੰਮ੍ਰਿਤਸਰ ਦੇ ਡੀਸੀ ਵੱਲੋਂ ਚੱਲੀ ਫਾਈਲ ਦੇ ਰਾਹੀਂ ਇਹ ਸਹੁੰ ਚੁੱਕਣ ਦੀ ਮਨਜ਼ੂਰੀ ਦਾ ਪ੍ਰਕਿਰਿਆ ਸਿਰੇ ਚੜ੍ਹਦੀ ਹੈ। ਤੇ ਫਿਰ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਤਿੰਦਰ ਸਿੰਘ ਦੀ ਜ਼ਿੰਮੇਵਾਰੀ ਤੈਅ ਹੁੰਦੀ ਹੈ ਕਿ ਜੇਲ੍ਹ ਤੋਂ ਜੇਲ੍ਹ ਤੱਕ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਏਗੀ। ਇਸ ਦੌਰਾਨ ਕਿੰਨੇ ਪੁਲਿਸ ਕਰਮੀ, ਕਿਹੜੇ ਕਿਹੜੇ ਰੈਂਕ ਵਾਲੇ ਪੁਲਿਸ ਕਰਮੀ ਤੁਸੀਂ ਨਾਲ ਲੈ ਕੇ ਜਾਣੇ ਪੰਜਾਬ ਟੀਮ ਦੇ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਉੱਥੋਂ ਡਿਬਰੂਗੜ੍ਹ ਜੇਲ੍ਹ ਦਾ ਪ੍ਰਸ਼ਾਸਨ ਵੀ ਤੁਹਾਡੇ ਨਾਲ ਕੁਝ ਨੁਮਾਇੰਦੇ ਭੇਜੇਗਾ ਆਪਣੇ, ਅੱਗੇ ਦਿੱਲੀ ਪੁਲਿਸ ਦੀ ਵੀ ਹੋਏਗੀ, ਸਾਰਾ ਕੁਝ, ਉਹ ਸਾਰੀ ਪ੍ਰਕਿਰਿਆ। ਫਿਰ ਲੋਕ ਸਭਾ ਸਪੀਕਰ ਦੀ ਮਨਜ਼ੂਰੀ ਨਾਲ ਤੁਸੀਂ ਸੰਸਦ ਦੇ ਕਿਸ ਹੱਦ ਤੱਕ ਜਾਣਾ, ਕਿੰਨੇ ਸੁਰੱਖਿਆ ਗਾਰਡਾਂ ਨੇ ਜਾਣਾ, ਕਿੰਨੇ ਪੁਲਿਸ ਕਰਮੀਆਂ ਨੇ ਜਾਣਾ, ਕਿਹੜੇ ਰੈਂਕ 'ਤੇ ਨੇ ਜਾਣਾ, ਇਹ ਲੋਕ ਸਭਾ ਦੇ ਸਪੀਕਰ ਦੇ ਉੱਥੋਂ ਦੇ ਸੈਕਟਰੀ ਦੇ ਹਵਾਲੇ ਨਾਲ ਤੁਹਾਡੇ ਕੋਲ ਜੋ ਜਾਣਕਾਰੀ ਹੈਗੀ ਤੁਸੀਂ ਉਹਦੇ ਅਨੁਸਾਰ ਕੰਮ ਕਰਨਾ। ਇਹ ਵੀ ਕੰਮ ਦੇਖਣਾ ਐਸਐਸਪੀ ਦਿਹਾਤੀ ਦਾ ਹੀ ਕੰਮ ਹੈ। ਤੀਸਰੀ ਸ਼ਰਤ ਸੀ, ਪੈਰੋਲ ਦੌਰਾਨ ਦਿੱਲੀ ਤੋਂ ਇਲਾਵਾ, ਦਿੱਲੀ ਜੁਡੀਸ਼ੀਅਲ ਖੇਤਰ ਤੋਂ ਇਲਾਵਾ ਬਾਹਰ ਨਹੀਂ ਲਿਆਇਆ ਜਾ ਸਕਦਾ Amritpal Singh ਨੂੰ। ਤੀਸਰੀ ਸ਼ਰਤ ਇਹ ਸੀ। ਇਸੇ ਚੌਥੀ ਸ਼ਰਤ ਹੈ ਕਿ ਸੰਸਦ ਤੋਂ ਇਲਾਵਾ ਦਿੱਲੀ ਦੇ ਵਿੱਚ ਕਿੱਥੇ ਰੱਖਣਾ ਹੈ, ਕਿਉਂਕਿ ਸੰਸਦ 'ਚ ਕਿੰਨਾ ਸਮਾਂ ਲੱਗਦਾ, ਉਹ ਜਿਵੇਂ 40 ਮਿੰਟ ਲੱਗੇ, ਉਹ ਤੋਂ ਬਿਨਾਂ ਜੇ ਕਿਤੇ ਰਹਿਣਾ ਪੈਂਦਾ, ਕਿਉਂਕਿ ਜੇ ਅੱਜ ਸਹੁੰ ਨਾ ਹੁੰਦੀ ਤਾਂ ਕੀ ਕੱਲ੍ਹ ਤੱਕ, ਜੇ ਕੱਲ੍ਹ ਨੂੰ ਪਰਸੋਂ ਵੀ ਨਾ ਹੁੰਦੀ ਫਿਰ ਸੋਮਵਾਰ ਤੱਕ, ਫਿਰ ਕਿਤੇ ਠਹਿਰਨਾ ਪੈਂਦਾ, ਜਾਂ ਹੁਣ ਵੀ ਜੇ ਕਿਤੇ ਖਾਣਾ ਪੀਣਾ ਰੁਕਣਾ ਤਾਂ ਉਹ ਸਾਰੀ ਵੀ ਜ਼ਿੰਮੇਵਾਰੀ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਦੀ ਹੈ ਕਿ ਉਹਨਾਂ ਨੇ ਤੈਅ ਕਰਨਾ ਕਿ ਕਿੱਥੇ ਰੁਕਣਾ, ਕੀ ਕਰਨਾ, ਜਿਵੇਂ ਹੁਣ ਮੁਲਾਕਾਤ ਗੁਪਤ। ਸੋ ਇਸੇ ਤਰ੍ਹਾਂ ਪੰਜਾਬ ਦੇ ਜਿਹੜੇ ਬੰਦੀ ਹੁਕਮ ਨੇ, ਪੰਜਾਬ ਦੇ ਬੰਦੀ ਹੁਕਮ 1981 ਦੀ ਧਾਰਾ 2C ਦੇ ਤਹਿਤ ਇਸ ਸ਼ਰਤਾਂ 'ਚ ਸ਼ਰਤ ਸੀ ਕਿ Amritpal Singh ਨੂੰ ਪਰਿਵਾਰਕ ਮੈਂਬਰਾਂ ਨਾਲ 1 ਘੰਟੇ ਲਈ ਮਿਲਾਇਆ ਜਾ ਸਕਦਾ ਹੈ। ਸੋ ਉਸੇ ਵਿੱਚੋਂ ਫਿਰ ਪਿਤਾ, ਚਾਚੇ ਤੇ ਉਹ ਗੁਪਤ ਰੱਖਿਆ ਬੜਾ ਕਿ ਗੁਰਦੁਆਰਾ ਰਕਾਬਗੰਜ ਤੋਂ ਉਹਨਾਂ ਨੂੰ ਪੁਲਿਸ ਹੀ ਲੈ ਕੇ ਗਈ, ਮਿਲਾ ਕੇ ਪੁਲਿਸ ਲਾਹ ਗਈ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਪੰਜਾਬ ਦੀ ਬੰਦੀ ਹੁਕਮ ਧਾਰਾ, ਇਹ 1981 ਦੀ ਧਾਰਾ 2C ਦੇ ਤਹਿਤ ਇਹ Amritpal Singh ਨਾਲ ਮੁਲਾਕਾਤ। ਸੋ ਇਹ ਸਾਰੀ ਪ੍ਰਕਿਰਿਆ। ਇਸੇ ਦੌਰਾਨ ਅੰਮ੍ਰਿਤਪਾਲ ਸਿੰਘ ਕੋਈ ਵੀ ਰਾਸ਼ਟਰੀ ਸੁਰੱਖਿਆ ਸੰਬੰਧੀ ਬਿਆਨ ਨਹੀਂ ਦੇਗਾ, ਇਸੇ ਲਈ ਸ਼ਾਇਦ ਉਹਦੀ ਵੀਡੀਓਗ੍ਰਾਫੀ ਨਹੀਂ ਹੋਣ ਦਿੱਤੀ ਗਈ ਜਾਂ ਹੋਈ ਹੋਵੇ ਜਨਤਕ ਨਹੀਂ ਕੀਤੀ ਗਈ ਸਹੁੰ ਚੁੱਕਣ ਵਾਲੀ, ਹੈ ਨਾ। ਫਿਰ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਤੱਕ ਤੇ ਦਿੱਲੀ ਤੋਂ ਡਿਬਰੂਗੜ੍ਹ ਜੇਲ੍ਹ ਤੱਕ ਜਿੰਨਾ ਸਮਾਂ ਲੱਗਣਾ ਉਹ ਸਮਾਂ ਵੀ ਪੈਰੋਲ ਦੇ ਵਿੱਚ ਗਿਣਿਆ ਜਾਣਾ। ਆਉਣ ਦਾ, ਲਿਜਾਣ ਦਾ ਟੋਟਲ ਸਮਾਂ ਵੀ ਪੈਰੋਲ ਦੀ ਹੱਦ ਦੇ ਵਿੱਚ ਸ਼ਾਮਲ ਹੈ। ਇਸੇ ਦੌਰਾਨ ਡੀਜੀਪੀ ਪੰਜਾਬ ਦੇ ਰਾਖਵਾਂ ਬਜਟ, ਜਿਹੜਾ ਵਿਭਾਗੀ ਬਜਟ ਹੈ, ਉਹਦੇ ਵਿੱਚੋਂ ਖਰਚੇ ਦੀ ਅਦਾਇਗੀ ਹੋਣੀ ਹੈ, ਆਉਣ ਜਾਣ ਲਿਜਾਣ ਤੇ ਜਿੰਨਾ ਖਰਚਾ ਹੋਇਆ। ਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਮੌਕੇ ਦੀ ਨਜ਼ਾਕਤ ਦੇ ਹਿਸਾਬ ਨਾਲ ਉੱਥੋਂ ਦੇ ਲੋਕ ਸਭਾ ਸਪੀਕਰ, ਸੰਸਦ ਦੇ ਸਕੱਤਰ, ਉਹਨਾਂ ਦੇ ਹਵਾਲੇ ਨਾਲ ਜੇ ਕੋਈ ਹਦਾਇਤ ਹੁੰਦੀ ਆ ਤਾਂ ਉਹਦੀ ਮੌਕੇ ਤੇ ਕਿਵੇਂ ਪਾਲਣਾ ਕਰਨੀ, ਇਹ ਵੀ ਜ਼ਿੰਮੇਵਾਰੀ ਉਹਨਾਂ ਦੀ। ਸੋ ਇਹ 10 ਸ਼ਰਤਾਂ ਸੀ।
ਇਹਨਾਂ ਸ਼ਰਤਾਂ ਦੇ ਤਹਿਤ ਹੀ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਉਹਨਾਂ ਨੂੰ ਸਹੁੰ ਚੁਕਾਤੀ। ਹੁਣ ਜਿਹੜੀ 60 ਦਿਨਾਂ ਵਾਲਾ ਮਸਲਾ ਸੀਗਾ, ਜੇ 60 ਦਿਨਾਂ ਦੀ ਸਹੁੰ ਨਹੀਂ ਚੱਕੀ ਤਾਂ ਸੰਸਦੀ ਜਾਣ ਦਾ ਖਤਰਾ ਹੈ, ਉਹ ਮਸਲਾ ਟਲ ਗਿਆ। ਹਾਂ, ਹੁਣ ਅਗਲੀ ਚਰਚਾ ਇਹ ਹੈਗੀ ਹੈ ਕਿ ਕੀ ਉਹਨਾਂ ਨੂੰ ਭਾਗ ਲੈਣ ਦਿੱਤਾ ਜਾਊਗਾ ਸੰਸਦ ਦੀਆਂ ਬੈਠਕਾਂ 'ਚ, ਸੈਸ਼ਨਾਂ 'ਚ ਹਿੱਸਾ ਲੈ ਸਕਿਆ ਕਰਨਗੇ ਜਾਂ ਨਹੀਂ ਹੈ, ਉਹ ਸਾਰੀ ਪ੍ਰਕਿਰਿਆ ਤੇ ਅਜੇ ਸਵਾਲ ਹੈਗੇ ਨੇ ਕਿ ਉਹ ਪ੍ਰਕਿਰਿਆ ਕਿਵੇਂ ਅੱਗੇ ਵਧਣੀ ਹੈ। ਤੇ ਨਾਲ ਹੀ ਇਹ ਚਰਚਾ ਜ਼ੋਰ ਫੜਦੀ ਜਾ ਰਹੀ ਹੈ ਕਿ ਕੀ ਹੁਣ NSA ਹਟੇਗਾ। ਚਲੋ, ਇੱਧਰ ਜਲੰਧਰ ਪੱਛਮੀ।